ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰੀਏ ਵਾਲਾ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਪਹਿਲਾ ਸੂਆ ਗੱਭਣ ਝੋਟੀ ਆ, ਇਹ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਬਾਈ, ਨਾਂ ਹੈਗਾ ਆਪਣਾ ਸਾਧੂ ਸਿੰਘ ਬਰਾੜ ਬਾਈ, ਮੇਰੇ ਪਾਪਾ ਦਾ ਨਾਂ।
ਠੀਕ ਹੈ ਜੀ।
ਤੇ ਆਪਣਾ ਪਿੰਡ ਹੈਗਾ ਹਰੀਏ ਵਾਲਾ। ਆਪਣੇ ਕੋਲੇ ਆ ਪਹਿਲੇ ਸੂਏ ਝੋਟੀ ਵਿਕਾਊ ਆ।
ਤੇ ਆਪਣਾ ਮੋਬਾਈਲ ਨੰਬਰ ਬੋਲਿਓ ਬਾਈ ਜੀ।
ਮੋਬਾਈਲ ਨੰਬਰ ਹੈਗਾ ਬਾਈ ਆਪਣਾ 98156 70442।
98156 70442।
70442 ਜੀ। ਇੱਕ ਵਾਰੀ ਫੇਰ ਸਾਰੇ ਵੀਰ ਨੰਬਰ ਨੋਟ ਕਰ ਲੈਣ, 98156 70442।
ਇਹ ਝੋਟੀ ਬਾਈ ਆਪਣੇ ਘਰ ਦੀ ਆ?
ਹਾਂਜੀ ਬਾਈ, ਜਮਾਂ ਆਪਣੇ ਘਰ ਦੀ ਆ ਬਾਈ।
ਠੀਕ ਹੈ। ਤੇ ਬਾਈ, ਇਹਦੀ ਮਾਂ ਵੀ ਤੁਹਾਡੇ ਕੋਲ ਹੀ ਸੀ?
ਹਾਂਜੀ ਬਾਈ ਜੀ, ਮਾਂ ਵੀ ਆਪਣੇ ਕੋਲ ਹੀ।
ਠੀਕ ਹੈ। ਕਿੰਨਾ ਕੁ ਦੁੱਧ ਕੱਢਿਆ ਸੀ ਉਹਨੇ ਤੁਹਾਡੇ ਕੋਲੇ ਪੀਕ ਲੈਵਲ ਤੇ?
ਆਪਣੇ ਉਹ ਮਾਂ ਨੇ ਇਹਦੀ ਨੇ ਕੱਢਿਆ ਸੀਗਾ ਜੀ 14 15 ਇੱਥੇ ਕੱਢਿਆ ਸੀਗਾ ਜੀ।
ਠੀਕ ਹੈ ਜੀ। ਤੇ ਬਾਈ, ਇਹਦੇ ਕਿੰਨੇ ਕੁ ਦਿਨ ਰਹਿੰਦੇ ਸੂਣ ਦੇ?
ਇਹਦਾ ਬਾਈ ਬਸ ਮੰਨ ਕੇ ਚੱਲੋ ਹਫਤਾ ਰਹਿ ਗਿਆ ਪੂਰਾ। ਬਾਕੀ ਪਸ਼ੂ ਪਹਿਲੇ ਸੂਏ ਮੱਝ ਤਾਂ ਖਾਸ ਕਰਕੇ ਕੋਈ 4-5 ਦਿਨ ਉੱਤੇ ਵੀ ਲੈ ਜਾਂਦੀ ਹੈ। ਬਾਕੀ ਬਾਡੀ ਬਣਤਰ ਤੋਂ ਵਧੀਆ ਬਹੁਤ ਸੋਹਣੀ ਬਣੀ ਆ ਬਾਈ।
ਤੇ ਹਫਤਾ ਰਹਿੰਦਾ।
ਹਫਤਾ ਪੂਰਾ ਰਹਿੰਦਾ ਜੀ ਇਹਦਾ।
ਠੀਕ ਹੈ ਜੀ। ਲਓ ਵੀ ਮਿੱਤਰੋ, ਸਿੰਗ ਸੁੰਗ ਬਹੁਤ ਚੰਗਾ ਹੈ, ਦਿਖਾ ਦਿੰਨੇ ਆ ਤੁਹਾਨੂੰ ਨੇੜੇ ਹੋ ਕੇ। ਗੋਲ ਸਿੰਗ ਦੀ ਆ, ਚੰਗੇ ਕੱਦ ਕਾਠ ਦੀ ਆ ਤੇ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਥਣਾ
ਬਾਈ ਬਹੁਤ ਵਧੀਆ ਥਣ, ਬਹੁਤ ਵਧੀਆ ਬਣੇ ਆ ਸਾਰੇ।
ਦੇਖ ਸਕਦੇ ਆ ਦੋਸਤੋ, ਥਣਾਂ ਦਾ ਸਾਈਜ਼ ਗੈਪ ਅੰਦਾਜ਼ਾ ਤੁਸੀਂ ਲਾਉਣਾ। ਅਗਲੇ ਤੋਂ ਪਿਛਲੇ ਥਣ ਦਾ ਥੋੜ੍ਹਾ ਜਿਹਾ ਗੈਪ ਘੱਟ ਆ ਤੇ ਅਗਲੇ ਤੋਂ ਅਗਲੇ ਦਾ ਬਹੁਤ ਜ਼ਿਆਦਾ ਆ। ਦੇਖ ਸਕਦੇ ਆ ਤੁਸੀਂ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਵਾਂਗੇ। ਬਾਕੀ ਕੱਦ ਕਾਠ ਬਹੁਤ ਆ, ਦੇਖ ਸਕਦੇ ਹੋ ਤੁਸੀਂ। ਹਵਾਨਾ ਬਿਲਕੁਲ ਪੱਧਰਾ ਹੈ, ਕੋਈ ਭਲੂਣ ਨਹੀਂ, ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਖੋਟ ਨਹੀਂਗਾ। ਦੂਜੇ ਪਾਸੋਂ ਦੇਖ ਸਕਦੇ ਆ ਦੋਸਤੋ, ਸੇਮ ਸਾਈਜ਼ ਆ ਥਣਾਂ ਦਾ, ਮੋਟਾ ਮੋਟਾ ਥਣ ਆ ਦੋਸਤੋ। ਤੇ ਤੋਰ ਕੇ ਤੁਹਾਨੂੰ ਦਿਖਾਵਾਂਗੇ, ਤੁਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਹੈ ਇਹ ਆ ਜਾਣੀ ਆ। ਹੌਲੀ ਤੋਰੀਂ ਵੀਰੇ। ਦੇਖ ਸਕਦੇ ਹੋ ਦੋਸਤੋ, ਥੋੜਾ ਜਿਹਾ ਮੈਥੋਂ ਘਬਰਾਉਂਦੀ ਹੈ ਦੋਸਤੋ, ਵੈਸੇ ਦੇਖ ਸਕਦੇ ਆ ਦੋਸਤੋ, ਤੁਹਾਨੂੰ ਦਿਖਾਤੀ ਹੈ ਤੋਰ ਕੇ, ਪਰ ਮੈਥੋਂ ਥੋੜਾ ਜਿਹਾ ਘਬਰਾਉਂਦੀ ਹੈ, ਇਸ ਕਰਕੇ ਨਾ ਭੱਜਦੀ ਆ। ਸੋਹਣਾ ਖੁੱਲਾ ਥਣ ਲੱਗਿਆ ਤੇ ਹਵਾਨੇ ਦੀ ਜੱਜਮੈਂਟ ਦੋਸਤੋ ਤੁਹਾਨੂੰ ਆ ਹੀ ਹੋਣੀ ਹੈ। ਪਿੱਠ ਪੁੜੇ ਦੀ ਚੰਗੀ ਆ, ਪਤਲੀ ਚਮੜੀ ਦੀ ਆ ਦੋਸਤੋ ਤੇ ਚੰਗੇ ਕੱਦ ਕਾਠ ਚ ਆ। ਪੂਛ ਦਾ ਦੁੰਬਾ ਜਿਹੜਾ ਥੋੜਾ ਜਿਹਾ ਥੱਲੋਂ ਚਿੱਟਾ ਹੈ, ਬਾਕੀ ਸਾਰੀ ਜੈਡ ਬਲੈਕ ਆ। ਬਾਈ ਜੀ, ਕੀ ਮੁੱਲ ਰੱਖਿਆ ਇਹਦਾ?
ਇਹਦਾ ਬਾਈ 1.5।
1,05,000। ਮਾਣ ਤਾਨ ਹੋ ਜੂ ਬਾਈ ਜੀ?
ਹਾਂਜੀ ਬਾਈ, ਮਾਣ ਤਾਨ ਜ਼ਰੂਰ ਕਰਾਂਗੇ। ਮੁੱਲ ਇਹਦਾ 1,05,000 ਰੁਪਿਆ।
ਲਓ ਵੀ ਮਿੱਤਰੋ, 1,05,000 ਬਾਈ ਨੇ ਇਹਦਾ ਮੁੱਲ ਰੱਖਿਆ। ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾ ਦੋਸਤੋ, ਫੋਨ ਤੁਸੀਂ ਕਰਨਾ, ਸੌਦਾ ਤੁਹਾਡਾ ਹੋ ਜਾਣਾ। ਤੇ ਬਾਈ ਜੀ ਹਰਾਂ ਨਾਲ ਗੱਲਬਾਤ ਕਰਨ ਲਈ, ਸੰਪਰਕ ਕਰਨ ਲਈ ਇਹਨਾਂ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਵੀਡੀਓ ਲਈ ਹੇਠਲੇ ਨੰਬਰ ਤੇ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।